ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ 9, 9:30 ਵਜੇ ਦਾ। ਸਾਹਮਣੇ ਕਲੌਕ ਤਾਂ ਹੈ ਜੀ, ਪਰ ਉਹ ਥੋੜ੍ਹੇ ਜਿਹਾ ਸਹੀ ਘੱਟ ਦਿੰਦਾ ਏ ਵੀ ਉਹ ਲਾਈਟ ਪੈ ਰਹੀ ਹੈ ਉੱਧਰਲੀ ਸਾਈਡ ਤੋਂ, ਤਾਂ ਕਰਕੇ। ਬਸ ਜੀ ਆਪਣਾ ਲਾਸਟ ਕੰਮ ਸੀਗਾ ਇਹ। ਬਾਕੀ ਜਿਹੜੇ ਕੰਮ ਹੋਰ ਘਰ ਦੇ ਕਰਨ ਵਾਲੇ ਸੀਗੇ, ਉਹ ਆਪਣੇ ਟੋਟਲੀ ਕੰਮ ਹੋ ਗਏ ਸੀ। ਬਸ ਜੀ ਹੁਣ ਆਪਾਂ ਫ੍ਰੀ ਸੀਗੇ, ਕਿਉਂਕਿ ਮੈਨੂੰ ਇਹ ਹੁੰਦਾ ਨਾ ਵੀ ਜਿਵੇਂ ਕਮਰਿਆਂ ਦੇ ਵਿੱਚ ਮੈਂ ਪਹਿਲਾਂ ਲਗਾ ਲੈਂਦੀ ਹੁੰਦੀ ਹਾਂ, ਅਤੇ ਬਾਕੀ ਫਿਰ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਹੈ ਨਾ, ਨਾਲੇ ਤਾਂ ਉਸ ਹਿਸਾਬ ਜਿਹੇ ਨਾਲ ਆਪਦੇ ਕੰਮ ਕਾਰ ਜਿਹੇ ਹੋ ਜਾਂਦੇ ਨੇ ਵੀ ਜਿਵੇਂ ਕਿਚਨ ਦਾ, ਸਾਡੇ ਰੂਮ ਦਾ, ਲੋਬੀ ਦਾ, ਇਹ ਪੋਚੇ ਰਹਿ ਜਾਂਦੇ ਹੁੰਦੇ ਨੇ, ਕਿਉਂਕਿ ਇੱਥੇ ਸਾਡੇ ਥੋੜ੍ਹੀ ਜਿਹੀ ਜ਼ਿਆਦਾ ਪੈੜ ਚੱਲਦੀ ਰਹਿੰਦੀ ਆ ਵੀ ਇੱਧਰ ਉੱਧਰ ਨੂੰ। ਬਾਕੀ ਰੂਮਸ ਦੇ ਵਿੱਚ ਮੈਂ ਲਗਾ ਕੇ ਪੋਚੇ ਫਿਰ ਗੇਟ ਬੰਦ ਕਰਦੇ, ਕਿਉਂਕਿ ਉੱਥੇ ਅਸੀਂ ਬਹੁਤ ਘੱਟ ਜਾਂਦੇ ਹਾਂ ਦਿਨ 'ਚ, ਜਾਣੀ ਇੰਨੀ ਕੋਈ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ। ਇੱਧਰ ਡਰਾਇੰਗ ਰੂਮ ਦਾ ਮੈਂ ਤਾਂ ਖੋਲ੍ਹ ਦਿੰਦੀ ਹੁੰਦੀ ਹਾਂ ਬਾਹਰ ਵਾਲਾ ਗੇਟ ਵੀ ਥੋੜ੍ਹੀ ਜਿਹੀ ਨਾਲੇ ਤਾਂ ਰੌਸ਼ਨੀ ਆਉਂਦੀ ਰਹਿੰਦੀ ਹੈ, ਨਾਲੇ ਥੋੜ੍ਹੀ ਜਿਹੀ ਹਵਾ ਕ੍ਰੋਸ ਹੋ ਜਾਂਦੀ ਹੁੰਦੀ ਆ ਵੀ ਇੱਧਰ ਉੱਧਰ ਨੂੰ। ਚਲੋ ਐਂ ਹੋ ਜਾਂਦਾ, ਥੋੜ੍ਹੀ ਜਿਹੀ ਫਰੈਸ਼ਨੈਸ ਜਿਹੀ ਆਪਦੇ ਆਪ ਨੂੰ ਹੈ ਨਾ ਫੀਲ ਜਿਹੀ ਹੁੰਦੀ ਹੈ ਨਾ ਵੀ ਫਰੈਸ਼ ਜਿਹੀ ਹਵਾ ਆਉਂਦੀ ਰਹਿੰਦੀ। ਬਸ ਜੀ ਹੁਣ ਇਹ ਸੀਗਾ ਵੀ ਨਹਾ ਧੋ ਕੇ ਫਿਰ ਖਾਂਦੇ ਹਾਂ ਜੀ ਰੋਟੀ। ਫਿਰ ਰੋਟੀ ਖਾਣ ਤੋਂ ਬਾਅਦ ਫਿਰ ਕਰਦੇ ਹਾਂ ਰੈਸਟ, ਫਿਰ ਦੇਖਦੇ ਹਾਂ ਜੀ ਉਸ ਤੋਂ ਬਾਅਦ ਦੇ ਕੋਈ ਕੰਮ ਕਾਰ, ਕਿਉਂਕਿ ਇਹ ਹੋ ਜਾਂਦਾ ਹੈ ਨਾ ਵੀ ਹੁਣ ਜਾਣੀ ਇੱਕ ਦੋ ਕੁ ਕੰਮ ਮਸ਼ੀਨ ਦੇ ਵੀ ਕਰਨ ਵਾਲੇ ਹੈਗੇ ਤਾਂ ਹੈਗੇ, ਪਰ ਕਈ ਵਾਰੀ ਨਾ ਮਨ ਮੁਕਰੀ ਖਾ ਜਾਂਦਾ ਹੁੰਦਾ, ਇਹ ਚੀਜ਼ਾਂ ਦਾ ਹੋ ਜਾਂਦਾ। ਬਸ ਤਾਂ ਕਰਕੇ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਕੁਛ ਗਰਮੀ ਥੋੜ੍ਹੀ ਜਿਹੀ, ਮੀਂਹ ਪੈਂਦੇ ਤਾਂ ਹੈਗੇ ਨੇ ਜੀ ਵੀ, ਪਰ ਹਜੇ ਮੌਸਮ ਪੂਰੀ ਤਰ੍ਹਾਂ ਚੇਂਜ ਨਹੀਂ ਹੋਇਆ ਹੈਗਾ। ਬਸ ਜੀ ਇੱਥੇ ਮੈਂ ਰੋਟੀ ਪਾਣੀ ਆਪਾਂ ਨਹਾ ਧੋ ਕੇ ਰੋਟੀ ਪਾਣੀ ਖਾ ਲਿਆ ਸੀਗਾ। ਉਸ ਤੋਂ ਬਾਅਦ ਫਿਰ ਮੰਮੀ ਆ ਗਏ ਸੀ, ਮੰਮੀ ਦੇ ਆਇਆਂ 'ਤੇ ਬਣਾਈ ਸੀ ਚਾਹ। ਚਾਹ ਪੀਣ ਲੱਗੀ ਸੀ, ਨਾਲੇ ਮੰਮੀ ਬਣਾ ਰਹੇ ਸੀਗੇ, ਇਹ ਹੈਗੀਆਂ ਸੀ ਮੈਨੂੰ ਲੱਗਦਾ ਕੋਈ ਵੀ ਹੈਗਾ ਸੀ ਪੇਪਰ ਵਰਕ ਜਿਹਾ ਕਰਨ ਵਾਲਾ ਉਹਨਾਂ ਦਾ ਉਹ ਸੀ, ਅਤੇ ਮੈਂ ਲੱਗੀ ਸੀ ਆਪਦੇ ਸਾਈਨ ਕਰਨ। ਮੈਂ ਲੈਫਟ ਹੈਂਡਡ ਹਾਂ ਜੀ, ਹੈ ਨਾ। ਵੈਸੇ ਕਹਿੰਦੇ ਹੁੰਦੇ ਨੇ ਵੀ ਖੱਬੇ ਹੱਥ ਵਾਲਿਆਂ ਦੇ ਨਾ ਵੀ ਦਿਮਾਗ ਬਹੁਤ ਤੇਜ਼ ਹੁੰਦਾ, ਪਰ ਮੈਨੂੰ ਆਪਦੇ ਆਪ ਨੂੰ ਤਾਂ ਕਦੇ ਲੱਗਿਆ ਨਹੀਂ ਹੈਗਾ ਵੀ ਹਾਂ ਮੈਂ ਇਹ ਚੀਜ਼ ਨਾ ਵੀ ਮੇਰਾ ਦਿਮਾਗ ਜ਼ਿਆਦਾ ਤੇਜ਼ ਹੈ। ਚਲੋ ਜੀ ਬਾਕੀ ਕਹਿੰਦੇ ਹੁੰਦੇ ਨੇ ਦੂਜਿਆਂ ਨੂੰ ਆਪਾਂ ਕਿੱਦਾਂ ਦੇ ਲੱਗਦੇ ਹਾਂ, ਇਹ ਚੀਜ਼ ਤਾਂ ਨਹੀਂ ਆਪਾਂ ਬਦਲ ਸਕਦੇ। ਜੇ ਆਪਾਂ ਨੂੰ ਨਿੰਦਣ ਵਾਲੇ ਤਾਂ ਨਾਲ ਜੀ ਸਰਾਹੁਣ ਵਾਲੇ ਵੀ ਨੇ, ਜੇ ਨਫ਼ਰਤ ਕਰਨ ਵਾਲੇ ਨੇ ਤਾਂ ਪਿਆਰ ਕਰਨ ਵਾਲੇ ਵੀ ਨੇ। ਚਲੋ ਜੀ ਥੋੜ੍ਹਾ ਜਿਹਾ ਬੈਲੈਂਸ ਜਿਹਾ ਰਹਿੰਦਾ ਨਾ ਸਰੀਰ, ਮਤਲਬ ਆਪਣੀ ਲਾਈਫ ਦੇ ਵਿੱਚ ਵੀ ਕੋਈ ਜ਼ਿਆਦਾ ਖੁਸ਼ੀ ਵੀ ਨਹੀਂ ਹੁੰਦੀ ਕਿਸੇ ਚੀਜ਼ ਬਾਰੇ ਸੋਚ ਕੇ, ਜ਼ਿਆਦਾ ਗਮੀ ਵੀ ਨਹੀਂ ਹੁੰਦੀ ਹੈਗੀ। ਆਪਦੀ ਲਾਈਫ ਚੱਲ ਕਰੋ ਜੀ, ਕੋਈ ਪਤਾ ਨਹੀਂ ਹੈਗਾ ਸਾਹਾਂ ਦਾ ਕਦ ਖਤਮ ਹੋ ਜਾਣਾ।
ਅੱਜ ਬਾਕੀ ਮੈਂ ਤੁਹਾਡੇ ਨਾਲ ਇੱਕ ਹੋਰ ਵੀਡੀਓ ਸ਼ੇਅਰ ਕਰਨੀ ਆ। ਤੁਹਾਨੂੰ ਦੱਸਣ ਲੱਗੀ ਆ ਵੀ ਜਵਾਨ ਰਹਿਣ ਲਈ ਨਾ ਆਪਣੇ ਖਾਣੇ ਵਿੱਚ ਇਹ ਚੀਜ਼ਾਂ ਨੂੰ ਸ਼ਾਮਲ ਕਰ ਲਓ, ਵੀ ਬੁਢਾਪਾ ਆਊ ਜ਼ਰੂਰ, ਪਰ ਏਜ ਦੇ ਅਕੋਰਡਿੰਗ ਬਹੁਤ ਜ਼ਿਆਦਾ ਲੇਟ ਆਊਗਾ, ਹੈ ਨਾ। ਵੀ ਤੁਸੀਂ ਬੁਢਾਪੇ ਨੂੰ ਅਲਵਿਦਾ ਕਹਿ ਸਕਦੇ ਹੋ। ਜਿਵੇਂ ਹੁਣ 40 ਦੀ ਉਮਰ ਦੇ ਵਿੱਚ ਆਪਾਂ 50 ਦੇ ਲੱਗਦੇ ਹਾਂ, ਪਰ 40 ਦੀ ਉਮਰ ਦੇ ਵਿੱਚ ਆਪਾਂ 30 ਦੇ ਲੱਗਾਂਗੇ ਜੀ, ਇਹ ਚੀਜ਼ ਹੈਗੀ।
ਤੁਹਾਡੇ ਨਾਲ ਲੱਗੀ ਸੀ ਇੱਕ ਗੱਲ ਸ਼ੇਅਰ ਕਰਨਾ, ਕਿਉਂਕਿ ਆਪਣੇ ਨਾ ਵੀ ਬਹੁਤ ਤਰ੍ਹਾਂ ਦੇ ਫੇਸ ਮਾਸਕ ਆਉਂਦੇ ਨੇ ਵੀ ਜੋ ਆਪਣੀ ਸਕਿਨ ਨੂੰ ਟਾਈਟ, ਬਰਾਈਟ, ਮਤਲਬ ਕਿਸੇ ਵੀ ਕੋਈ ਵੀ ਸਕਿਨ ਦੀ ਪ੍ਰੋਬਲਮ ਆ ਨਾ ਉਹਦੇ ਤੋਂ। ਪਰ ਇੱਥੇ ਮੈਂ ਇਹ ਗੱਲ ਕਹਿਣ ਲੱਗੀ ਸੀ ਵੀ ਆਪਣੀ ਸਕਿਨ ਦੀ ਕੋਈ ਵੀ ਪ੍ਰੋਬਲਮ ਆ ਜਾਂ ਕੁਛ ਵੀ ਆ ਨਾ, ਆਪਣੇ ਲਗਾਉਣ ਵਾਲੀ ਚੀਜ਼, ਕੋਈ ਵੀ ਆਪਾਂ ਦਵਾਈ ਲਗਾਉਂਦੇ ਹਾਂ, ਫੇਸ ਪੈਕ ਲਗਾਉਂਦੇ ਹਾਂ, ਕੁਛ ਵੀ ਲਗਾਉਂਦੇ ਹਾਂ, ਹੈ ਨਾ, ਉਹਦਾ ਅਸਰ ਹੁੰਦਾ 30%, ਜਿਹੜੀ ਆਪਾਂ ਚੀਜ਼ ਖਾਂਦੇ ਹਾਂ ਉਹਦਾ ਅਸਰ ਹੁੰਦਾ ਹੈ 70%। ਵੀ ਤਾਂ ਕਰਕੇ ਇਹ ਗੱਲ ਆ ਵੀ ਮਤਲਬ ਲਗਾਉਣ ਨਾਲੋਂ ਜ਼ਿਆਦਾ ਨਾ ਖਾਣ 'ਚ ਵਾਲੀ ਚੀਜ਼ ਵੱਲ ਥੋੜ੍ਹਾ ਜਿਹਾ ਧਿਆਨ ਵੱਧ ਦਿਆ ਕਰੋ। ਕਿਉਂਕਿ ਆਪਾਂ ਜਿਵੇਂ ਤੁਸੀਂ ਐਗਜ਼ਾਮਪਲ ਤੌਰ 'ਤੇ ਹੈ ਨਾ ਇਹ ਚੀਜ਼ ਦੇਖੋ ਵੀ ਆਪਾਂ ਲਗਾਉਣ ਵਾਲੀ ਚੀਜ਼ ਫੇਸ 'ਤੇ ਲਗਾ ਲਾਂਗੇ, ਕੀ ਆਪਾਂ ਆਪਣੀ ਪੂਰੀ ਬਾਡੀ 'ਤੇ ਵੀ ਲਗਾ ਸਕਾਂਗੇ, ਹੈ ਨਾ? ਵੀ ਕੋਈ ਵੀ ਆਪਣੀ ਸਕਿਨ ਦੀ ਪ੍ਰੋਬਲਮ ਆ, ਹੈ ਨਾ, ਉਹਦੇ ਰਿਲੇਟਿਡ ਆਪਾਂ ਜੋ ਵੀ ਫੇਸ ਮਾਸਕ ਵਰਤਦੇ ਹਾਂ ਜਾਂ ਕੁਛ ਵੀ ਵਰਤਦੇ ਹਾਂ, ਹੈ ਨਾ, ਉਹ ਸਿਰਫ ਹੀ ਆਪਾਂ ਫੇਸ 'ਤੇ ਵਰਤ ਸਕਦੇ ਹਾਂ। ਹੋਰ ਮਤਲਬ ਜਿਵੇਂ ਆਪਣੇ ਹੈ ਨਾ ਵੀ ਪੂਰੀ ਬਾਡੀ 'ਤੇ ਨਹੀਂ ਵਰਤ ਹੁੰਦੀਆਂ ਹੈਗੀਆਂ, ਕਿਉਂਕਿ ਇੰਨਾ ਟਾਈਮ ਤਾਂ ਨਹੀਂ ਹੁੰਦਾ ਹੈਗਾ ਜੀ। ਚਲੋ ਹਾਂ, ਕਿਸੇ ਕੋਲ ਹੋਊਗਾ, ਪਰ ਹਰ ਇੱਕ ਕੋਲ ਨਹੀਂ ਹੁੰਦਾ ਹੈਗਾ। ਪਰ ਇੱਥੇ ਮੈਂ ਇਹ ਗੱਲ ਕਹਿੰਦੀ ਸੀਗੀ ਵੀ ਜੇ ਆਪਾਂ ਆਪਦੇ ਨਾ ਖਾਣ ਪੀਣ ਦਾ ਤਰੀਕਾ ਸਹੀ ਕਰ ਲਈਏ, ਕੁਛ ਚੀਜ਼ਾਂ ਇੱਦਾਂ ਦੀਆਂ ਨੇ ਵੀ ਜਿਹੜੀਆਂ ਆਪਾਂ ਖਾਣ ਦੇ ਵਿੱਚ ਆਪਣੇ ਸ਼ਾਮਲ ਕਰ ਲਈਏ, ਤਾਂ ਆਪਾਂ ਨੂੰ ਇੱਦਾਂ ਦੀ ਕੋਈ ਸਕਿਨ ਦੀ ਏਜ ਦੇ ਅਕੋਰਡਿੰਗ ਕੋਈ ਪ੍ਰੋਬਲਮ ਜਲਦੀ ਆਉਂਦੀ ਨਹੀਂ ਹੈਗੀ। ਉਹਦੇ ਮੁਤਾਬਕ ਇਹ ਆ ਵੀ ਜਿਵੇਂ 30 ਤੋਂ ਪਲੱਸ ਹੋ ਕੇ, ਹੈ ਨਾ, ਆਪਾਂ ਨੂੰ ਉਮਰ ਦੇ ਅਕੋਰਡਿੰਗ ਵੀ ਪ੍ਰੋਬਲਮ ਆਉਂਦੀਆਂ ਨੇ, ਹੈ ਨਾ, ਆਪਣੀ ਸਕਿਨ ਢਿੱਲੀ ਹੋਣ ਲੱਗ ਜਾਂਦੀ ਆ, ਹੋਰ ਤਰ੍ਹਾਂ ਦੀਆਂ ਬਹੁਤ, ਹੈ ਨਾ, ਹੱਡੀਆਂ ਦੀ ਪ੍ਰੋਬਲਮ ਹੋ ਜਾਂਦੀ, ਬਹੁਤ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ ਨਾ। ਜਿਵੇਂ ਹੁਣ ਤੁਸੀਂ ਇਹ ਦੇਖੋ ਵੀ ਪਹਿਲੀ ਗੱਲ ਤਾਂ ਇਹ ਆ, ਤੁਸੀਂ ਆਪਣੀ ਸਕਿਨ ਨੂੰ ਚੈੱਕ ਕਰੋ। ਜਿਵੇਂ ਤੁਸੀਂ ਇੱਦਾਂ, ਹੈ ਨਾ, ਆਪਦੀ ਆਈਬ੍ਰੋਜ਼ ਆਏ ਹੋ ਚੱਕਦੇ ਹੋ, ਹੈ ਨਾ, ਤੁਸੀਂ ਇਹ ਦੇਖੋ ਵੀ ਇੱਥੇ ਤੁਹਾਡੇ ਲਾਈਨਸ ਬਣਦੀਆਂ ਨੇ। ਤੁਸੀਂ ਸਮਾਈਲ ਕਰਦੇ ਹੋ ਕਿ ਤੁਹਾਡੇ ਇੱਥੇ ਲਾਈਨਸ ਬਣਦੀਆਂ ਨੇ। ਵੀ ਅਗਰ ਇਹ ਬਣਦੀਆਂ ਤਾਂ ਸਮਝੋ ਵੀ ਤੁਹਾਡੀ ਸਕਿਨ ਨੂੰ ਬਹੁਤ ਜ਼ਿਆਦਾ ਕੇਅਰ ਦੀ ਲੋੜ ਆ, ਹੈ ਨਾ। ਤਾਂ ਕਰਕੇ ਵੀ ਆਪਦੇ ਮਤਲਬ ਰੰਗ 'ਤੇ ਜ਼ੋਰ ਨਾ ਦਿਆ ਕਰੋ ਇਹ ਚੀਜ਼ ਦਾ। ਰੰਗ ਦੋ ਹੀ ਨੇ, ਹੈ ਨਾ, ਵੀ ਜਾਂ ਗੋਰਾ ਹੈ ਜਾਂ ਸਾਂਵਲਾ ਹੈ, ਜੋ ਵੀ ਹੈਗਾ ਉਹਦੇ ਵਿੱਚ ਖੁਸ਼ ਰਹੋ, ਹੈ ਨਾ। ਰੰਗ ਦੇ ਪਿੱਛੇ ਨਾ ਭੱਜੋ, ਆਪਣੀ ਮਤਲਬ ਇਹ ਦੇਖੋ ਵੀ ਹਾਂ ਤੁਹਾਡੀ ਸਕਿਨ। ਹੁਣ ਤੁਸੀਂ ਕਹੋਗੇ ਵੀ ਹਾਂ ਤੁਸੀਂ ਆਪਦਾ ਉਹ ਦੇਖੋ ਨਾ, ਪਰ ਮੈਨੂੰ ਇਹ ਆ ਵੀ ਮੈਂ ਆਪਦੀ ਏਜ ਦੇ ਅਕੋਰਡਿੰਗ ਮੈਂ ਬਿਲਕੁਲ ਸਹੀ ਹਾਂ।
ਹੈ ਨਾ, ਵੀ ਮਤਲਬ ਕਿਸੇ ਵੀ ਕੋਈ ਮਤਲਬ ਇੱਦਾਂ ਦੀ ਪ੍ਰੋਬਲਮਸ ਤੋਂ ਮੈਂ ਹਜੇ ਤੱਕ ਬਚੀ ਹੋਈ ਹਾਂ, ਹੈ ਨਾ। ਵੀ ਮੈਂ ਜਿਵੇਂ ਕੋਈ ਸਮਾਈਲ ਕਰਦੇ, ਜਿਵੇਂ ਮੇਰੇ ਇੱਥੇ ਆਹ ਚੀਜ਼ ਆ ਜਾਂ ਫੋਰਹੈਡ 'ਤੇ ਆ, ਕਿਉਂਕਿ ਇਹ ਆ ਵੀ ਖਾਣ ਦੇ ਨਾਲ ਨਾਲ ਨਾ ਮੇਰੇ ਮਤਲਬ ਕੁਛ ਹੈਗੀਆਂ ਨੇ ਫੇਸ ਐਕਸਰਸਾਈਜ਼ ਨੇ ਜਿਹੜੀਆਂ ਮੈਂ ਮਤਲਬ ਡੇਲੀ ਦੇ ਵਿੱਚ ਕਰਦੀ ਹਾਂ, ਹੈ ਨਾ, ਇੱਕ ਦੋ ਕੁ ਨੇ। ਤੁਸੀਂ ਚਾਹੋ ਤਾਂ ਮੈਨੂੰ ਮੈਸੇਜ ਕਰ ਦਿਓ, ਮੈਂ ਜ਼ਰੂਰ ਸ਼ੇਅਰ ਕਰੂੰਗੀ, ਮਤਲਬ ਅਲੱਗ ਤੋਂ ਬਣਾ ਲੂੰਗੀ ਉਹ ਕੋਈ ਵੀਡੀਓ, ਹੈ ਨਾ। ਫਿਰ ਉਹ ਐਂ ਹੋ ਜਾਂਦਾ ਥੋੜ੍ਹੀ ਜਿਹੀ ਜ਼ਿਆਦਾ ਲੌਂਗ ਹੋ ਜਾਂਦੀ ਆ। ਪਰ ਮੈਂ ਇੱਥੇ ਤੁਹਾਨੂੰ ਇਹ ਕਹਿੰਦੀ ਹਾਂ ਵੀ ਜਿਵੇਂ ਮਾਰਨਿੰਗ ਟਾਈਮ ਤੁਸੀਂ ਰਾਤ ਨੂੰ ਨਾ ਤੁਸੀਂ ਪਾਣੀ 'ਚ ਜਾਂ ਦੁੱਧ ਦੇ ਵਿੱਚ ਇੱਕ ਜਾਂ ਦੋ ਅਖਰੋਟ ਭਿਓਵੋ, ਹੈ ਨਾ। ਅਖਰੋਟ ਦੇ ਤੁਸੀਂ ਫਾਇਦੇ ਕੱਢ ਕੇ ਦੇਖ ਸਕਦੇ ਹੋ ਜੀ, ਉਹ ਚੱਲ ਹਰ ਇੱਕ ਨੂੰ ਪਤਾ ਹੈ, ਹੈ ਨਾ, ਆਪਾਂ ਇੰਨੇ ਫਾਇਦੇ ਨਹੀਂ ਗਿਣਾ ਸਕਦੇ ਹੈਗੇ, ਫਿਰ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਵੀਡੀਓ। ਵੀ ਉਹ ਚਾਹੇ ਤੁਸੀਂ ਪਾਣੀ 'ਚ ਭਿਓਵੋ ਚਾਹੇ ਦੁੱਧ 'ਚ ਭਿਓਵੋ, ਉਹ ਤੁਸੀਂ ਉਸੇ ਪਾਣੀ ਦਾ ਜਾਂ ਦੁੱਧ ਜਿਹਦੇ ਵਿੱਚ ਭਿਉਂਦੇ ਨੇ ਉਹਦੇ ਨਾਲ ਹੀ ਉਹ ਖਾਣੇ ਨੇ। ਉਸ ਤੋਂ ਅੱਧਾ ਘੰਟਾ ਬਾਅਦ ਤੁਸੀਂ ਚਾਹ ਪਾਣੀ ਜੋ ਵੀ ਤੁਸੀਂ ਪੀਂਦੇ ਹੋ ਨਾ ਉਹ ਪੀ ਸਕਦੇ ਹੋ। ਇਹ ਖਾਲੀ ਪੇਟ ਲੈਣਾ ਹੈ। ਅਤੇ ਨੰਬਰ 2 'ਤੇ ਆ ਫਲੈਕਸੀਡ, ਵੀ ਮੀਨਜ਼ ਜਾਣੀ ਅਲਸੀ, ਹੈ ਨਾ। ਉਹਦਾ ਅੱਧਾ ਚਮਚ ਤੁਸੀਂ ਘੰਟਾ ਅੱਧਾ ਘੰਟਾ ਪਹਿਲਾਂ ਭਿਉਂ ਦੇਣਾ, ਭਿਉਂ ਕੇ ਫਿਰ ਉਹਨੂੰ 1 ਜਾਂ 2 ਮਿੰਟ ਲਈ ਉਬਾਲਣਾ ਹੈ। ਉਬਾਲ ਕੇ ਉਹ ਮਤਲਬ ਅੱਧੇ ਕੁ ਗਲਾਸ ਪਾਣੀ ਦੇ ਵਿੱਚ ਫਿਰ ਉਹਨੂੰ ਤੁਸੀਂ ਉਹ ਕਰਨਾ ਏ, ਜਦ ਰੂਮ ਟੈਂਪਰੇਚਰ 'ਤੇ ਹੋ ਗਿਆ ਪਾਣੀ, ਫਿਰ ਉਹ ਤੁਸੀਂ ਪਾਣੀ ਪੀ ਲਓ। ਜਿਹੜੇ ਉਹ ਬੀਜ ਨੇ ਮਤਲਬ ਅਲਸੀ ਦੇ ਬੀਜ ਨੇ, ਉਹਨਾਂ ਨੂੰ ਜਾਂ ਤਾਂ ਤੁਸੀਂ ਜਿਵੇਂ ਦਾਲ ਸਬਜ਼ੀ ਆਪਾਂ ਬਣਾਉਂਦੇ ਹਾਂ ਨਾ ਰੋਜ਼, ਉਹਦੇ ਵਿੱਚ ਪਾ ਲਓ, ਜਾਂ ਫਿਰ ਚਾਹੇ ਉਹਨਾਂ ਨੂੰ ਗ੍ਰੈਂਡ ਕਰ ਲਓ, ਚਾਹੇ ਉੱਦਾਂ ਹੀ, ਹੈ ਨਾ, ਵੀ ਜਾਂ ਤਾਂ ਉਹਨਾਂ ਨੂੰ ਦਾਲ ਸਬਜ਼ੀ 'ਚ ਪਾ ਲਓ, ਨਹੀਂ ਆਟੇ 'ਚ ਪਾ ਲਓ, ਵੀ ਸਾਰਿਆਂ ਨੂੰ ਫਾਇਦਾ ਹੀ ਆ, ਹੈ ਨਾ, ਵੀ ਉਹਨੂੰ ਵੇਸਟ ਕਰਕੇ ਐਂ ਸੁੱਟੋ ਨਾ। ਵੀ ਇਹ ਦੋ ਚੀਜ਼ਾਂ ਤੁਸੀਂ ਸਾਲ ਦੇ ਵਿੱਚ 2 ਤੋਂ 3 ਮਹੀਨੇ ਆਪਣੀ ਖਾਣ ਦੇ ਵਿੱਚ ਸ਼ਾਮਿਲ ਕਰਨੀਆਂ ਨੇ, ਫਿਰ ਤੁਸੀਂ ਇਹ ਦੇਖੋ ਵੀ ਤੁਹਾਡੀ ਸਕਿਨ ਦਾ, ਤੁਹਾਡੀ ਬਾਡੀ 'ਤੇ, ਜਿਵੇਂ ਹੁਣ ਤੁਸੀਂ ਆਹ ਦੇਖੋ ਨਾ, ਆਪਦੀ ਬਾਡੀ ਚੈੱਕ ਕਰੋ, ਐਂ ਤੁਸੀਂ ਚੈੱਕ ਕਰਦੇ ਹੋ, ਹੈ ਨਾ, ਸਮਝੋ ਵੀ ਜੇ ਤੁਹਾਡੀ ਐਂ ਖੜ੍ਹ ਗਈ ਸਕਿਨ, ਹੈ ਨਾ, ਨੋਰਮਲ ਛੱਡ ਕੇ, ਜੇ ਹੁਣ ਆਪਾਂ ਐਂ ਜ਼ਿਆਦਾ ਟਾਈਟ ਕਰਾਂਗੇ ਫਿਰ ਤਾਂ ਉਹ ਹੈਗਾ ਹੀ ਆ ਨਾ। ਜਿਵੇਂ ਹੁਣ ਐਂ ਨੋਰਮਲ ਮੇਰਾ ਬਿਲਕੁਲ ਐਂ ਢਿੱਲਾ ਛੱਡਿਆ ਹੋਇਆ, ਜੇ ਆਪਾਂ ਐਂ ਰੱਖਦੇ ਹਾਂ ਨਾ, ਜੇ ਤੁਹਾਡੀ ਸਕਿਨ ਖੜ੍ਹਦੀ ਆ ਤਾਂ ਸਮਝੋ ਵੀ ਤੁਹਾਡੀ ਸਕਿਨ ਨੂੰ ਬਹੁਤ ਜ਼ਿਆਦਾ ਕੇਅਰ ਦੀ ਲੋੜ ਆ। ਅਤੇ ਬਾਕੀ ਇਹੀ ਨੇ ਜੀ, ਇਹ ਖਾਣ ਦੇ ਵਿੱਚ ਤੁਸੀਂ ਵਰਤ ਕੇ ਦੇਖੋ, ਤੁਹਾਨੂੰ ਆਪਦੇ ਆਪ ਤੁਹਾਡੇ ਰਿਜ਼ਲਟ ਸਾਹਮਣੇ ਆਊਗਾ, ਹੈ ਨਾ। ਵੀ ਇਹ ਚੀਜ਼ਾਂ ਨੇ ਇਕੱਲੇ ਫੇਸ 'ਤੇ ਨਾ ਦੇਵੋ ਜ਼ੋਰ, ਆਪਣੀ ਪੂਰੀ ਬਾਡੀ 'ਤੇ ਦੇਵੋ, ਹੈ ਨਾ। ਬਾਕੀ ਜੇ ਆਪਾਂ ਦੇਖਾਂਗੇ ਡੇਲੀ ਦੀ ਡੇਲੀ, ਹੈ ਨਾ, ਮੈਂ ਸੀਰੀਜ਼ ਕੋਈ ਇੱਦਾਂ ਦੀ ਲੈ ਕੇ ਆਊਂ, ਜਾਣੀ ਇਹ ਲੈ ਕੇ ਆਊਂਗੀ ਵੀ ਹਾਂ ਲਗਾਉਣ ਦੇ ਨਾਲ ਨਹੀਂ, ਸਿਰਫ ਖਾਣ ਦੇ ਨਾਲ ਆਪਾਂ ਆਪਣੀ ਬਾਡੀ ਨੂੰ ਅੰਦਰੋਂ ਹੈਲਥੀ ਕਰੀਏ, ਹੈ ਨਾ, ਵੀ ਆਪਣੀ ਫਿਟ ਰੱਖੀਏ, ਆਪਣੀ ਅੰਦਰੋਂ ਬਾਡੀ ਸਹੀ ਹੋ ਗਈ ਤਾਂ ਆਪਣੇ ਫੇਸ 'ਤੇ ਤਾਂ ਆਪਣੇ ਆਪ ਗਲੋਇੰਗ, ਆਪਣੀ ਸਕਿਨ ਟਾਈਟ ਬਰਾਈਟ, ਸਾਰਾ ਕੁਛ ਆਪਦੇ ਆਪ ਹੀ ਹੋ ਜਾਣਾ ਜੀ ਸਾਰਾ ਕੁਛ, ਠੀਕ ਹੈ ਜੀ। ਉਹ ਮਾਰਨਿੰਗ ਟਾਈਮ ਅਤੇ ਉਹ ਨਾਈਟ ਟਾਈਮ, ਦੋ ਚੀਜ਼ਾਂ ਤੁਸੀਂ ਆਪਦੀ ਡਾਈਟ ਵਿੱਚ ਸ਼ਾਮਿਲ ਕਰਕੇ ਦੇਖੋ। ਇੰਨਾ ਕੁ ਤਾਂ ਭੈਣਾਂ ਆਪਦੇ ਲਈ ਕਰ ਸਕਦੀਆਂ ਨੇ ਜੀ, ਵੀ ਭੈਣਾਂ ਨੇ ਚਾਹੇ ਵੀਰ ਨੇ ਜੋ ਵੀ ਨੇ।
2 ਮਹੀਨੇ ਤੋਂ 3 ਮਹੀਨੇ ਦੇ ਵਿੱਚ ਵਿੱਚ, ਇੱਕ ਸਾਲ ਦੇ ਵਿੱਚ ਇੱਕ ਸੂਟ ਘੱਟ ਪਾ ਲਿਆ ਜੀ, ਹੈ ਨਾ, ਜੇ ਆਪਾਂ ਜ਼ਿਆਦਾ ਹੀ ਇਹ ਚੀਜ਼ਾਂ ਬਾਰੇ ਸੋਚਦੇ ਹਾਂ, ਹੈ ਨਾ, ਵੀ ਇੰਨਾ ਕਿੰਨਾ ਕੁ, ਕਿਉਂਕਿ ਇੱਕ ਤੋਂ ਦੋ ਅਖਰੋਟ। ਅਤੇ ਇਹਦੇ ਵਿੱਚ ਇਹ ਆ ਵੀ ਜਿਵੇਂ ਆਪਾਂ 2 ਤੋਂ 3 ਮਹੀਨੇ ਚੀਜ਼ ਵਰਤਣੀ, ਉਹ ਜਿਹੜੇ ਮੌਸਮ 'ਚ ਤੁਹਾਨੂੰ ਸਹੀ ਲੱਗਦੀ, ਤੁਸੀਂ ਉੱਦਾਂ ਵਰਤ ਸਕਦੇ ਹੋ। ਠੀਕ ਹੈ ਜੀ।
ਜਿਵੇਂ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਸ਼ੇਅਰ ਕੀਤੀਆਂ ਨੇ ਜੀ, ਇਹ ਨੇ ਵੀ ਜਿਵੇਂ ਆਪਣੀ ਨਾ ਉਮਰ ਦੇ ਹਿਸਾਬ ਨਾਲ ਝੁਰੜੀਆਂ ਪੈਣ ਲੱਗ ਜਾਂਦੀਆਂ, ਚਮੜੀ ਢਿੱਲੀ ਹੋ ਜਾਂਦੀ ਹੈ, ਜਿਵੇਂ ਆਪਣੇ ਕੂਹਣੀਆਂ ਤੋਂ ਹੈ ਨਾ ਚਮੜੀ ਢਿੱਲੀ ਹੋ ਜਾਂਦੀ ਹੈ, ਹੱਥਾਂ ਦੀ ਸਕਿੰਨ ਆਪਣੇ ਵੀ ਮਤਲਬ ਜਿਹੜੀ ਢਿੱਲੀ ਆ ਚਮੜੀ ਹੈ ਨਾ ਵੀ ਉਹ ਟਾਈਟ ਹੋ ਜੂਗੀ। ਆਪਣੇ ਫੇਸ 'ਤੇ ਰਿੰਕਲਸ ਹੋ ਜਾਂਦੀਆਂ ਨੇ ਹੈ ਨਾ, ਕਿਉਂਕਿ ਉਹ ਵੀ ਜਿਵੇਂ ਢਿੱਲੀ ਹੁੰਦੀ ਹੈ ਚਮੜੀ, ਉਹਦੇ ਨਾਲ ਹੁੰਦੀਆਂ ਨੇ ਜੀ, ਹੈ ਨਾ, ਵੀ ਤੁਹਾਡੀ ਫੇਸ, ਤੁਹਾਡੇ ਬੋਡੀ ਦੀ ਸਕਿੰਨ ਐਨ ਟਾਈਟ ਹੋ ਜੂਗੀ, ਬੁਢਾਪਾ ਨਹੀਂ ਲੱਗੂਗਾ ਦੇਖ ਕੇ, ਹੈ ਨਾ ਵੀ। ਇਹ ਚੀਜ਼ਾਂ ਚਲੋ ਆਉਣਾ ਹੈਗੀਆਂ ਨੇ, ਪਰ ਇਹ ਆ ਵੀ ਇਸ ਤੋਂ ਲੇਟ ਆਉਣਗੇ। ਬਸ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. ਇੱਥੇ ਮੈਂ ਲੱਗੀ ਸੀ ਦਾਲ ਦਾ ਮਸਾਲਾ ਤਿਆਰ ਕਰਨ, ਪਿਆਜ਼ ਵਗੈਰਾ ਤੜਕਾ ਕੱਟਣ ਲੱਗੀ ਸੀ, ਨਾਲ ਲਏ ਹੋਏ ਸੀ ਆਪਣੇ ਅੱਜ ਕੌੜ ਤੁੰਬੇ, ਉਹ ਕੱਟਣ ਲੱਗੀ ਸੀ ਜੀ। ਉਹਨਾਂ ਦਾ ਵੀ ਆਪਾਂ ਬਣਾਵਾਂਗੇ, ਉਹ ਬਣਾਉਂਦੇ ਹੁੰਦੇ ਨੇ ਨਾ ਮਸਾਲਾ ਜਿਹਾ, ਕੀ ਹੁੰਦੇ ਵੀ ਪਸ਼ੂਆਂ ਲਈ ਵੀ ਬਹੁਤ ਜ਼ਿਆਦਾ ਫਾਇਦੇ ਰਹਿੰਦਾ ਜੀ। ਓਕੇ ਜੀ, ਬਾਏ, ਟੇਕ ਕੇਅਰ।